श्याम सुंदर जी सर ए कटरा दूलो मंदिर बाबा लाल जी रामलीला कमेटी ਵੱਲੋਂ ਆ 36 ਸਾਲਾਂ ਤੋਂ ਭਗਵਾਨ ਰਾਮ ਦੀ ਸ਼ੋਭਾ ਯਾਤਰਾ ਰਾਮ ਨੌਮੀ ਦੇ ਉੱਤੇ نکالی ਜਾਂਦੀ ਹੈ ਔਰ 36 ਸਾਲਾਂ ਤੋਂ ਸਾਡੇ ਸਮਸਤ ਮੈਂਬਰ ਬੜੇ ਜੋਰ ਸ਼ੋਰ ਦੇ ਨਾਲ ਔਰ ਪੂਰੀ ਮਿਹਨਤ ਦੇ ਨਾਲ ਐ ਸ਼ੋਭਾ ਯਾਤਰਾ ਨੂੰ ਕਾਲਦੇ ਐ ਔਰ ਮੇਰੀ ਸਾਰਿਆਂ ਨਾਲ ਇਹੋ ਹੀ ਅਪੀਲ ਹੈ कि ਸਨਾਤਨ ਧਰਮ ਨੂੰ ਮਜ਼ਬੂਤ ਕਰਨ ਵਾਸਤੇ ਜਿਹੜੀ ਕਿ ਸ਼ੋਭਾ ਯਾਤਰਾ 7-8 ਜਗ੍ਹਾ ਤੋਂ ਨਿਕਲਦੀ ਸੀ ਅੱਜ ਉਹ ਸਿਰਫ 2 ਜਾਂ 3 ਜਗ੍ਹਾ ਤੋਂ ਨਿਕਲਦੀ ਹੈ ਤੇ ਸਮਸਤ RAM LILA ਕਮੇਟੀਆਂ ਨੂੰ ਮੇਰੀ ਅਪੀਲ ਹੈ ਕਿ ਵੱਧ ਚੜ ਕੇ ਹਿੱਸਾ ਲੈ ਕੇ ਇਹ ਸ਼ੋਭਾ ਯਾਤਰਾ ਨਿਕਾਲਾ ਕਰਨ ਜਿਸ ਤੋਂ ਕਿ ਸਾਡੇ ਸਨਾਤਨ ਧਰਮ ਦੀ ਜੈ ਜੈਕਾਰ ਹੋਵੇ ਔਰ Hindu ਧਰਮ ਨੂੰ ਮਜ਼ਬੂਤੀ ਮਿਲੇ ਤੇ ਇਹ ਸ਼ੋਭਾ ਯਾਤਰਾ ਆਤੇ ਦਿਨਾਂਕ 1 ਤਰੀਕ ਨੂੰ ਇਹ ਸ਼ੋਭਾ ਯਾਤਰਾ ਬਾਬਾ ਲਾਲ ਜੀ ਮੰਦਿਰ ਕਟੜਾ ਦੂਲੋ ਤੋਂ ਸਟਾਰਟ ਹੋ ਕੇ ਐ ਜੰਗੀਸ਼ਿਵਾਲੇ ਵਲ ਗੰਗਾ RAM ਸ਼ਿਵਾਲੇ ਤੋਂ ਹੋ ਕੇ ਜੰਗੀਸ਼ਿਵਾਲਾ ਜੰਗੀਸ਼ਿਵਾਲੇ ਤੋਂ ਗੁਰੂ ਬਾਜ਼ਾਰ ਗੁਰੂ ਬਾਜ਼ਾਰ ਤੋਂ ਸਾਸਤੀ ਮਾਰਕੀਟ ਸਾਸਤੀ ਮਾਰਕੀਟੋਂ ਕਰਮੋ ਰੋੜੀ ਚੌਕ ਤੋਂ ਹੁੰਦੀ ਹੋਈ ਇਹ ਸ਼ੋਭਾ ਯਾਤਰਾ ਟੈਲੀਫੋਨ ਐਕਸਚੇਂਜ ਬੰਬੇ ਵਾਲਾ ਖੂ ਬੰਬੇ ਵਾਲਾ ਖੂ ਤੋਂ ਲੋਗੜ ਲੋਗੜ ਤੋਂ ਬਾਰੋ-ਬਾਰ ਹੋ ਕੇ ਇਹ ਸ਼ੋਭਾ ਯਾਤਰਾ ਮੰਦਿਰ ਲਾਬਾਵਾ ਲਾਲ ਜੀ ਦੇ ਕਟੜਾ ਦੂਲੋ ਜੀ ਅੰਦਰ ਸਮਾਪਤੀ ਹੋਏਗੀ ਤੇ ਮੈਂ ਸਾਰਿਆਂ ਨੂੰ ਫਿਰ ਬਾਰ-ਬਾਰ ਇਹ ਅਪੀਲ ਕਰਨਾ ਹੈ ਕਿ ਸਨਾਤਨ ਧਰਮ ਦੀ ਰੱਖਿਆ ਵਾਸਤੇ ਸਮਸ ਰਾਮਲੀਲਾ ਕਮੇਟੀਆਂ ਨੂੰ ਇਹ ਅਪੀਲ ਹੈ ਕਿ ਵੱਧ ਚੜਕੇ ਹਿੱਸਾ ਲੈਣ ਔਰ ਸ਼ੋਭਾ ਯਾਤਰਾ ਨੂੰ ਅੱਗੇ ਤੋਂ ਅੱਗੇ ਵਧਾਨ। ਇਹਦਾ ਸਮਾਂ ਸ਼ਾਮੀ 4 ਵਜੇ ਮੰਦਰ ਤੋਂ ਸ਼ੋਭਾ ਯਾਤਰਾ ਸਟਾਰਟ ਹੋਵੇਗੀ ਔਰ ਅੰਦਾਜ਼ਾ ਕੋਈ 8:30 ਵਜੇ ਤੱਕ ਨਾ 8 ਵਜੇ ਤੱਕ ਨਾ ਮੰਦਰ ਦੇ ਉੱਤੇ ਪਹੁੰਚ ਜਾਏ। ਸੰਗਤ ਨੂੰ ਇਹੋ ਹੀ ਮੈਸੇਜ ਹੈ ਕਿ ਵੱਧ ਚੜਕੇ ਹਿੱਸਾ ਲੈਣ ਔਰ ਸਵਾਰੀ ਦੇ ਨਾਲ ਭਗਵਾਨ ਰਾਮ ਦਾ ਗੁਣਗਾਨ ਕਰਦੇ ਹੋਏ ਸ਼ੋਭਾ ਯਾਤਰਾ ਦੇ ਅੰਦਰ ਸ਼ਾਮਿਲ ਹੋਣ। ਬਸ ਇਹੋ ਹੀ ਮੇਰੀ ਸੰਗਤ ਦੇ ਨਾਲ ਅਪੀਲ ਹੈ ਔਰ ਸਾਰਿਆਂ ਨਾਲ ਇਹੋ ਹੀ ਅਪੀਲ ਹੈ। ਕਿ ਜਿਸ ਤਰ੍ਹਾਂ ਸਾਡੇ ਸਾਰੇ ਮੈਂਬਰ ਇਕੱਠੇ ਹੋ ਕੇ ਮਿਹਨਤ ਕਰਕੇ ਯਾਸ਼ੋਵਾ ਯਾਤਰਾ ਨੂੰ ਵਿਦਾਂਦੇ ਐ ਇਸੇ ਤਰ੍ਹਾਂ ਸਾਰੀ ਸੰਗਤ ਵੀ ਸਾਡੇ ਨਾਲ ਵੱਧ ਚੜ ਕੇ ਹਿੱਸਾ ਲਵੇ ਔਰ ਸਾਦਾ ਸਾਥ ਦੇਵੇ ਜੈ ਸ਼੍ਰੀ ਰਾਮ ਮੇਰਾ ਨਾਮ ਜੀ ਸ਼ਿਵਮ ਖੰਨਾ ਤੇ ਇਸ ਕਮੇਟੀ ਦਾ ਮੈਂਬਰ ਮਨੂੰ 14 ਤੋਂ 15 ਸਾਲ ਹੋ ਗਏ ਜਿਹੜੀ ਮੈਂ ਸੇਵਾ ਨਿਭਾ ਰਿਹਾ ਮੈਂ ਤੀਸਰੀ ਪੀੜ੍ਹੀ ਐ ਜਿਹੜੀ ਖੰਨਾ ਫੈਮਿਲੀ ਦੇ ਵਿੱਚੋਂ ਐ ਸੇਵਾ ਨਿਭਾ ਰਹੀ ਐ ਤੇ ਹੋਰ ਵੀ ਬੜਾ ਮਨੂੰ ਇੱਕ ਪ੍ਰਾਊਡ ਫੀਲ ਹੁੰਦਾ ਜਦੋਂ ਮੈਂ ਇੱਥੇ ਆਨਾ ਜਦੋਂ ਆ ਸਾਡੀ ਇਹ ਸਾਡੀ ਮੀਟਿੰਗ ਵਗੈਰਾ ਸਟਾਰਟ ਹੁੰਦੀ ਹੈ ਤੇ ਸਾਨੂੰ ਅੰਦਰੋਂ ਹੀ ਜੋਸ਼ ਆਣਾ ਸ਼ੁਰੂ ਹੋ ਜਾਂਦਾ ਕਿ ਚਾਕਿਆਂ ਦੀ ਸਮਸਤ ਤਿਆਰੀ ਵਾਸਤੇ ਆਪਾਂ ਸਾਰੇ ਇਕੱਠੇ ਹੁੰਦੇ ਆ ਤੇ ਇੱਕ ਬੜਾ ਸਕੂਨ ਦਾ ਵਿਸ਼ੇ ਹੈ ਕਿ ਸਕੂਨ ਮਿਲਦਾ ਹੈ ਸ਼ਰੀਰ ਨੂੰ ਕਿ ਇੱਕ ਆਪਾਂ ਵੱਧ ਜੜ ਕੇ ਇਸ ਪਾਕੇ ਦੇ ਨਾਲ ਆਪਾਂ ਅੱਗੇ ਤੁਰਦੇ ਹੋਏ ਆ ਤੇ ਹੋਰ ਵੀ ਮੈਂਬਰ ਨੂੰ ਐਡ ਕਰਕੇ ਇਸ ਨਾਲ ਜੋੜਨਾ ਜਾਂਦੇ ਆ ਸਰ ਦੇਖੋ ਜਿਵੇਂ ਆਪਾਂ ਇੱਕ ਭੋਜਨ ਨਾਲ ਪੇੜ ਉਪੋਜਨ ਕਰਦੇ ਆ ਪੇੜ ਨੂੰ ਸੰਤੁਸ਼ਟੀ ਮਿਲਦੀ ਹੈ ਨਾ ਉਦਾਂ ਸ਼ੋਭਾ ਯਾਤਰਾ ਕਰਕੇ ਆਪਣੇ ਸ਼ਰੀਰ ਨੂੰ ਸੰਤੁਸ਼ਟੀ ਮਿਲਦੀ ਹੈ ਕਿਉਂਕਿ ਇੱਕ Hindu ਵਿਸ਼ੇ ਹੈ ਸਨਾਤਨਮ ਦਾ ਹਿੱਸਾ ਹੈ ਤੇ ਇਸ ਵਿੱਚ ਵੈਸੇ ਵੀ ਸਾਰਿਆਂ ਨੂੰ ਵਾਹਿੇ ਵੱਧ ਚੜ ਕੇ ਹਿੱਸਾ ਲੈਣਾ ਚਾਹੀਦਾ